200 ਦੇ ਦੀ ਫਿਰ। 100 ਤੇ ਤਾਂ 100 ਪਾਪੇ ਤੋਂ।
ਮੈਨੂੰ ਵਿੱਚੋਂ ਕਿੰਨੇ?
ਜ਼ੀਰੋ।
ਤੈਨੂੰ ਕਿੱਦਾਂ ਕਰਾਂ ਮੈਂ? ਕੰਮ ਤਾਂ ਮੇਰਾ ਖਰਾਬ ਹੋ ਗਿਆ।
ਹਾਂਜੀ, ਇਕੱਠੀਆਂ ਹੀ ਬੋਲੀਆਂ।
ਪਹਿਲਾਂ ਮਾਰ ਹੀ, ਪਹਿਲਾਂ ਮਾਰ ਦੇ।
ਮੰਮੀ ਛੱਡ ਇੱਕ, ਪੈਸੇ ਬਾਅਦ ਚ।
ਉਹ ਇੱਕ ਵਾਰੀ ਮੰਗਦਾ, ਉਹ 50 ਮੰਗੇ ਮੈਂ 100 ਦੇਣਾ, ਮੈਂ 10 ਮੰਗਾ ਮੈਨੂੰ 5 ਦੇਣੇ।
ਫੇਰ ਕੀ ਆ, ਉਹ ਪੋਤਾ ਆ, ਤੂੰ ਪੋਤੀ ਆ।
ਪੋਤੀਆਂ ਭੂਏ ਚੜਾਏ ਦਾ ਹੁੰਦਾ, ਅੱਛਾ।
ਆਹੋ।
ਪੋਤੇ ਭਾਵੇਂ ਚੜਾਈ ਜਾਣ ਭੂਹੇ, ਹਨਾ?
ਪੋਤੀਆਂ ਨੂੰ ਪੈਸੇ ਦੇ ਕੇ ਸੜਕਾਂ 'ਚ ਘੁਮਾਈ ਜਾਈਏ।
ਪੋਤਿਆਂ ਤੋਂ ਫਿਰ ਰੋਟੀ ਲੈਣੀ ਤੇ।
ਪੋਤਾ ਦੇ ਦੇ ਹੁੰਦਾ ਨਾ, ਤੇ ਦਿੰਦਾ ਨਹੀਂ।
ਠੀਕ ਆ, ਅੱਜ ਦੇਖਦੇ ਤੂੰ ਕੌਣ ਦਿੰਦਾ। ਸਵੇਰ ਦੀ ਆਖੇ ਮੈਂ ਅੰਗੂਰ ਮੈਂ ਲਿਆ ਕੇ ਦਿੱਤੇ।
ਆ ਲੈ।
ਲਿਆ ਮੱਖਣ।
ਮੇਹਣਾ ਵੀ ਨਾਲ ਹੀ ਬਚ ਜਾਂਦਾ ਅੰਗੂਰਾਂ ਦਾ।
ਆ ਚਾਹ ਦੇਣ ਗਈ ਹੁਣ ਮੈਂ ਪਾਪੇ ਨੂੰ ਪਾ ਕੇ। ਹਜੇ ਮੈਂ ਜਦੋਂ ਆਣਾ ਤੁਸੀਂ ਦੁਬਾਰਾ ਪੈਨਸ਼ਨ ਲੈ ਕੇ, ਫਿਰ ਮੈਂ ਫੇਰ ਗਰਮ ਕਰਕੇ ਦੇਣੀ ਆ।
ਅੱਛਾ।
ਮੰਮੀ ਵੀ ਪੁਰਾਣੇ।
ਕਾਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Dhillonvlogs07 ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਗਿਆ ਦੁਪਹਿਰ ਦੇ 3 ਵੱਜ ਗਏ ਆ ਤੇ ਅੱਜ ਮੰਮੀ ਹੁਣੀ ਚੱਲੇ ਆ ਪੈਨਸ਼ਨ ਲੈਣ। ਤੇ ਦੇਖੀਏ ਵੀ ਅੱਜ ਮੈਨੂੰ ਪੈਨਸ਼ਨ ਮਿਲਦੀ, ਵਿੱਚੋਂ ਹਿੱਸਾ ਕੋਈ ਕਿ ਨਹੀਂ ਮਿਲਦਾ, ਦੇਖਦੇ ਆ ਅੱਜ। ਅੱਜ ਹੁਣ ਮੇਰਾ ਹੈ ਨਾ ਉਹ ਨਿਆਂ ਹੋਣਾ ਆ। ਇੱਕ ਮੈਂ ਵਲੌਗ ਪਾਇਆ ਸੀ ਜਸਟਿਸ, ਹੈ ਨਾ, ਤੇ ਉਹ ਦੇਖਦੇ ਆ ਵੀ ਅੱਜ ਮੈਨੂੰ ਜਸਟਿਸ ਮਿਲਦਾ ਕਿ ਨਹੀਂ ਮਿਲਦਾ ਹੈਗਾ। ਮੰਮੀ ਕਿੱਦਾਂ ਫੇਰ ਦੱਸੋ?
ਤੁਹਾਨੂੰ ਵੱਖਰੀ ਗੱਲ ਹੈ, ਪੋਤੇ ਨੂੰ ਨਹੀਂ ਮਿਲਦਾ ਪਿਆ।
ਹਨਾ, ਦੇਖਦੇ ਆ ਵੀ ਅੱਜ ਕਿਹਦੇ ਨਾਲ ਫਰਕ ਹੁੰਦਾ ਆ। ਬਹਿ ਜਾ ਹੁਣ। ਸਿਮੀ, ਗੇਟ ਖੋਲਿਆ। ਤੂੰ ਕੀ ਲੈ ਕੇ ਆਇਆ?
ਭਰਾਵਾ।
ਲੈ।
ਮੈਂ ਕਾਹਨੂੰ ਡਿੱਗੀ ਖੋਲਣੀ, ਮੈਂ ਏਦਾਂ ਹੀ ਫਸਾਤਾ।
ਅੱਛਾ। ਅੱਜ ਮਾਇਆ ਹੋਣੀ, ਮਾਇਆ ਘਰ ਚ।
100 ਰੁਪਿਆ ਆ ਹੀ ਜਾਣਾ ਮੇਰੇ ਕੋਲ ਤਾਂ।
ਹੈਂ, ਦੇਖਦੇ ਆ ਵੀ।
ਨਹੀਂ, ਜਦੋਂ ਪੈਨਸ਼ਨ ਲਿਆਉਂਦੇ ਮੈਨੂੰ 100 ਰੁਪਿਆ ਮਿਲਦਾ।
ਅੱਛਾ।
ਚਾਹ ਹੈ? ਹੈਂ? ਅੰਮਾ ਜੀ।
ਹਾਂ।
ਚਾਹ।
ਕੀ ਹੋਇਆ?
ਸਾਰੇ ਦੇ ਦੇ ਯਾਰ, ਮੁੜ ਕੇ ਆਉਣਾ ਹੀ ਨਹੀਂ। ਨਹੀਂ, ਨਹੀਂ, ਦੇਖੀ ਮੰਮਾ।
ਹਾਂ। ਮਸੀ ਦਾ ਵਿਚਾਰੇ ਕਿਤੇ 2 ਮਹੀਨਿਆਂ ਬਾਅਦ ਕਿਤੇ ਗੇੜੀ ਲਾਉਣ ਜਾਂਦੇ ਆ। ਹਾਂ, ਕੌਣ ਆ? ਲੈ ਤਾਂ ਸਭ ਇੱਧਰ ਦੀ ਆ, ਦੇਖ ਤਾਂ। ਸਿਮੀ, ਆ ਲੈਣ ਦੇ ਉਹਨੂੰ, ਆ ਲੈਣ ਦੇ।
ਚਾਹ ਪੀਣੀ ਆ ਉਹਨੇ।
ਉਹਦਾ ਚਾਹ ਦਾ ਟਾਈਮ ਹੋਇਆ ਆ।
ਲੈ।
ਲੈ ਤਾਂ ਪੰਗੇ ਲਈ ਜਾਣੇ ਉਹਦੇ ਨਾਲ ਹੁਣ। ਗਾਲਾਂ ਲਾਪਾਂ ਨਾ ਕੱਢਣ। ਹਟ ਜਾ।
ਉਹ ਨਹੀਂ ਲੱਗੀ ਆ।
ਉਹ ਦੇ ਲੈ ਲੈ ਲੈ, ਭੁਜੀਆ ਦੇਖ ਕੇ।
ਇਹ ਮੇਰੇ।
ਸਾਬੀ, ਤੈਨੂੰ ਸਾਡੀ ਚਾਹ ਦੀ ਸਮੈਲ ਆ ਜਾਂਦੀ ਹੁੰਦੀ ਆ? ਨਹੀਂ, ਕਿੱਦਾਂ ਸਾਬੀ, ਕਿੱਦਾਂ? ਲੈ, ਨਹੀਂ ਤੇ ਸਾਡੀ ਚਾਹ ਦੀ ਸਮੈਲ ਆ ਜਾਂਦੀ ਹੁੰਦੀ। ਉਹ ਲੈ, ਚਲੋ ਸਿਮੀ, ਚਾਹ ਪਾ ਉੱਥੇ।
ਚਲੋ ਅੰਮਾ ਜੀ।
ਹੂੰ।
ਸੋਨਾ ਦੀ ਕੜੀ ਕਿੰਨੀ ਬਣ ਗਈ?
ਆਹੋ, ਇਹ ਪਤਾ ਨਹੀਂ ਕੀ ਚੀਜ਼ ਬਣੀ ਹੈ ਨਾ ਸਾਡੇ ਇੱਧਰ। ਓਏ ਚੁੱਪ। ਮੰਮੀ ਆਹ ਪੈਨਸ਼ਨ ਤੇ ਮੈਨੂੰ ਕਹਿੰਦੇ ਹੈਗੇ ਵੀ ਐਤਕੀ ਤੈਨੂੰ ਪੈਸੇ ਦੇਣੇ ਆ, ਤੁਹਾਨੂੰ ਨਹੀਂ ਮਿਲਣੇ ਹੈਗੇ। ਪਰ ਇਧਰੋਂ ਵੀ ਮੰਮੀ ਦਾ ਐਨਕ ਦਾ ਨੁਕਸਾਨ ਹੋ ਗਿਆ। ਮੰਮੀ ਕਹਿੰਦੇ ਹੁਣ ਮੈਂ ਪਹਿਲਾਂ ਐਨਕ ਬਣਾਉਣੀ ਆ, ਬਾਕੀ ਬਾਅਦ ਚ ਦੇਖਾਂਗੇ।
ਨਹੀਂ, ਪਾਪਾ।
ਹੁਣ ਮੇਰੇ ਲੱਗਦਾ ਮੈਨੂੰ ਫੇਰ ਨਹੀਂ ਪੈਸੇ ਮਿਲਣੇ, ਮੇਰਾ ਕੈਨਸਲ ਹੋ ਗਿਆ।
ਪਾਪਾ ਦੇ ਪਾਪਾ।
ਕੀ ਪਾਪੇ ਦੇ? ਕੀ ਪਾਪੇ ਤੋਂ ਲਵਾਂ?
ਹਾਂ।
ਪਾਪਾ ਮੈਨੂੰ ਦਿੰਦਾ ਨਹੀਂ। ਪਾਪਾ ਆਪਣੇ ਸਾਂਭ ਸਾਂਭ ਜੋੜ ਕੇ ਰੱਖਦਾ।
ਅਤੇ ਮੱਚੇ।
ਹਾਂ, ਕੀ ਕਰਦਾ ਪਾਪਾ?
ਅਤੇ ਬਾਬਾ ਨੇ।
ਹਾਂ।
ਉਹ ਤੂੰ ਆਪਣੇ ਬਾਲ ਕਟਾ ਕੇ ਆ ਪਹਿਲਾਂ।
ਉਹ ਚੁੱਪ, ਆਹ ਬਚਨ ਕਰਦਾ ਬਾਬੇ ਦੇ, ਸੁਣ ਲਓ।
ਅਤੇ ਬਾਬਾ ਆਇਆ।
ਹੈਂ।
ਬਾਜੀ ਆਏ।
ਹੂੰ।
ਬਾਬੇ ਆਏ ਕੜੀ ਦੇ।
ਕਿੱਥੇ ਆਏ ਬਾਬੇ?
ਉੱਥੇ ਹੀ।
ਬਾਬੇ ਕਿੱਥੇ ਆ ਗਏ?
ਬਾਬੇ ਕੇ ਲੈ।
ਲੈ, ਬਾਬੇ ਕੇਲੇ ਲੈ ਕੇ ਆਏ।
ਗਿੱਲਾ।
ਚਾਹ ਨਹੀਂ ਮਿਲਣੀ, ਚਾਹ ਮਿਲਣੀ ਨਹੀਂ।
ਹੋਰ ਚਾਚੀ।
ਮੈਂ ਠੰਡੀ ਪੀਣੀ ਚਾਹ, ਮੈਂ ਤੈਨੂੰ ਪਤਾ ਮੈਂ ਗਰਮ ਨਹੀਂ ਪੀਣੀ।
ਘੋਲ ਲੈਣ ਦੋ ਵਿੱਚ।
ਚਲੋ ਜੀ, ਪੀ ਲਈਏ ਚਾਹ ਪਾਣੀ ਤਾਂ ਫਿਰ ਮੰਮੀ ਹੁਣੀ ਆਉਂਦੇ ਆ ਤਾਂ ਫਿਰ ਬਾਕੀ ਤੁਹਾਨੂੰ ਮਿਲਦੇ। ਮੰਮੀ ਹੁਣਾਂ ਦੇ ਆਇਆ ਤੇ ਵੀ ਦੇਖਦੇ ਆ ਕੀ ਸਾਨੂੰ ਵਿੱਚੋਂ ਮਿਲਦਾ ਕੀ ਨਹੀਂ।
ਉਹ ਨਹੀਂ।
ਹਾਂ, ਇਹਦੀ ਗੱਲ ਸੁਣ ਲਓ ਵੀ ਪਹਿਲਾਂ ਸਾਰੇ ਜਾਣੇ। ਹਾਂਜੀ।
ਅਦੇ ਤੇ ਚਾਚੀ ਉਂਗਲੀ।
ਹਾਂ।
ਥੋੜੇ ਜੀ।
ਘਰੋਂ ਚੱਲ ਜਾਈਏ ਅਸੀਂ?
ਹਾਂ।
ਕਿੱਥੇ ਜਾਈਏ?
ਅਦੇ ਬਾਬੇ।
ਬਾਬੇ ਦੇ ਚੱਲ ਜਾਈਏ ਪਹਾੜਾਂ 'ਚ?
ਬਾਹਰ ਚੱਲ ਜਾਓ ਬਾਹਰ।
ਬਾਹਰ ਹੁਣ ਤਾਂ ਜਹਾਜ਼ ਹੀ ਥੱਲੇ ਨੂੰ ਕਰ ਦਿੱਤਾ, ਬਾਹਰ ਕਿੱਥੇ? ਬਾਹਰ ਤਾਂ ਲੋਕੀ ਤਾਂ ਤਾਹਾਂ ਨੂੰ ਜਾਂਦੇ ਹੁੰਦੇ ਆ।
ਬਾਬੇ ਨਹੀਂ ਨਹੀਂ।
ਆ ਤਾਂ ਸਾਡਾ ਜਹਾਜ਼ ਹੀ ਥੱਲੇ ਡੋਬ, ਹੁਣ ਤਾਂ ਜਹਾਜ਼ ਹੀ ਥੱਲੇ ਸਾਡਾ ਡੋਬ ਦਿੱਤਾ।
ਨਹੀਂ। ਆਵੇ।
ਹੂੰ।
ਬਾਬੇ ਨੇ ਨਾ।
ਹਾਂ।
ਉਹ ਹੌਲੀ ਹੌਲੀ ਫੇਰ।
ਅੱਛਾ, ਹੌਲੀ ਹੌਲੀ ਚੜਦਾ ਜਹਾਜ਼ ਸਾਡਾ ਨਾ ਬਲ ਖਾ ਖਾ ਕੇ।
ਨਹੀਂ, ਚੜਾ ਕੇ ਲੈਂਡ ਵੀ ਕਰਤਾ ਅਗਲੇ।
ਅੱਛਾ ਸਾਬੀ, ਅਸੀਂ ਬਾਹਰ ਚੱਲ ਜਾਂਗੇ?
ਆਹੋ।
ਕੈਨੇਡਾ ਚੱਲ ਜੂ ਮੈਂ?
ਬਾਜੀ।
ਬਾਊ ਜੀ ਜਾਊਗਾ?
ਹਾਂ।
ਚੱਲ ਵੀ, ਲਓ ਜੀ, ਇੱਧਰ ਬਾਬਿਆਂ ਦੇ ਬਚਨ ਹੋ ਗਏ, ਕਹਿੰਦਾ ਇੱਧਰ ਬਾਊ ਜੀ ਜਾਊਗਾ। ਮੈਂ ਸਾਬੀ, ਮੈਂ ਜਾਊਂਗੀ?
ਹਾਂ।
ਚੱਲ ਫੇਰ ਠੀਕ ਆ। ਕਦੋਂ ਨੂੰ?
ਕਾਲੀ ਨਾ।
ਲੈ ਦੱਸ ਕਦੋਂ ਨੂੰ?
ਨਾ ਨਾ ਨਾ।
ਨੋ ਨੋ ਨੋ।
ਇਹ ਬਾਬੇ ਆਪਣੇ ਮੂਡ ਤੇ ਆ, ਇਹ ਜਦੋਂ ਇਹਨਾਂ ਦਾ ਮੂਡ ਹੁੰਦਾ ਫੇਰ ਹੀ ਬਚਨ ਕਰਦੇ ਆ ਇਹ। ਸਾਬੀ, ਦੇ ਲੈ ਤੈਨੂੰ ਕੀ ਕਹਿੰਦੀ ਆ।
ਮੌਂਕੀ ਜਾ।
ਨਹੀਂ ਬਾਬਾ ਨਾ ਨਾ। ਜੈ ਬਾਬਾ ਜੀ।
ਜੈ ਬਾਬਾ ਜੀ।
ਸ਼ੁਕਰ ਆ।
ਵਾਹਿਗੁਰੂ।
ਇਹ ਵੀ ਕਹੇ ਜੈ ਬਾਬਾ ਜੀ।
ਜੈ ਬਾਬਾ ਜੀ।
ਜੈ ਬਾਬਾ ਜੀ, ਅਕਲ ਆਵੇ ਇਹਨਾਂ ਨੂੰ, ਜੈ ਬਾਬਾ ਜੀ।
ਜੈ ਬਾਬਾ।
ਓ
ਅੱਜ ਕੱਲ੍ਹ ਇੰਨਾ ਗਿਆਨੀ ਬਣਿਆ ਆ।
ਅੱਜ ਜ਼ਿਆਦਾ ਹੀ ਬਾਬੇ ਆਏ ਉਹ ਸਿਰ ਤੇ।
ਸਰਵਿਸ ਹੋਈ ਲੱਗਦੀ ਇਹਦੀ।
ਚਾਚੇ ਨੂੰ।
ਲੈ।
ਨਾ ਨਾ ਬਾਬਾ।
ਲੈ।
ਹੁਣ ਵੱਖਰੀਆਂ ਖੁਸ਼ੀਆਂ ਚੜੀਆਂ।
ਲੈ ਤਾਂ।
ਜੈ ਬਾਬਾ ਜੀ ਜੀ ਬਾਬਾ।
ਲੈ।
ਚੱਲ ਬਸ।
ਕਿਤੇ ਇਧਰੋਂ ਮਾਤਾ ਕਰੂਪੀ ਹੋ ਗਈ ਤਾਂ ਤੇਰੇ ਬਾਬੇ ਨਿਕਲ ਜਾਣੇ।
ਗੁੱਸਾ ਹੀ ਮੈਨੂੰ ਛੇਤੀ ਆ ਜਾਂਦਾ।
ਆਹੋ, ਸਾਬੀ ਮੈਂ ਪਤਾ ਨਹੀਂ ਲੱਗਣਾ ਤੇਰੇ ਬਾਬੇ ਕਿੱਥੇ ਗਏ।
ਨੱਟਾ ਹੋ ਜਾਂਦਾ ਹੁੰਦਾ ਮੈਂ ਘਰ ਨੂੰ।
ਆਹੋ। ਅਸੀਂ ਤਾਂ ਹਲੇ ਚਾਹ ਪੀ ਕੇ ਗਲਾਸ ਹੀ ਰੱਖਿਆ ਤੇ ਆ ਵੀ ਗਏ ਬੜੀ ਛੇਤੀ। ਪਤਾ ਨਹੀਂ ਹੁਣ ਪੈਨਸ਼ਨ ਮਿਲੀ ਵੀ ਹੋਣੀ ਕਿ ਨਹੀਂ ਮਿਲੀ ਹੋਣੀ। ਮੰਮੀ, ਮਿਲੀ ਨਹੀਂ ਪੈਨਸ਼ਨ? ਅੱਛਾ, ਮਿਲ ਗਈ। ਮੈਂ ਕਿਹਾ ਹਰੇ ਮਿਲੀ ਨਹੀਂ, ਜਿਹੜੇ ਇੰਨੀ ਜਲਦੀ ਆ ਗਏ। ਚਲੋ ਵੀ ਆਜੋ ਦੇਖੀਏ। ਜਾ ਸਿੰਮੀ, ਉਹਨੂੰ ਸਿੰਮੀ ਨੂੰ ਬੁਲਾ ਕੇ ਲੈ ਆ ਕਿ ਪੈਸੇ ਲੈ ਲਓ।
ਕਹਿੰਦੀ ਚਾਹ ਨਹੀਂ ਦੇਣੀ।
ਸਾਬੀ, ਆ ਭਾਂਡੇ ਚੱਕ ਥੱਲਿਓ।
ਆ ਮੈਂ ਐਨ ਕਰੋੜਾ ਛੱਡਿਆ। ਕਿੱਥੇ ਲਾ?
ਮੈਨੂੰ ਪੁੱਛਦਾ ਸੀ ਵੀ ਕਿੱਥੇ ਗਏ ਆ, ਫਿਰ ਮੈਂ ਏਦਾਂ ਦੱਸਿਆ ਵੀ ਗੂਠਾ ਲਾ ਕੇ ਦਾ ਪੈਸੇ ਲੈਣ ਗਏ। ਕਹਿੰਦਾ ਉਹ ਦੇ।
ਉਹ ਤੇ
ਹੂੰ।
ਮੈਨੂੰ ਲਾ ਕੇ ਆ।
ਖਰਾਬ ਆ। ਕਿੰਨੇ ਕਿੰਨੇ ਮਿਲੇ? ਤਿੰਨ ਤਿੰਨ।
ਪਤਾ ਨੀ ਹੁਣ। ਦਾ ਆਹ ਤਾਂ ਮੇਰੀ ਕਾਪੀ ਆ, ਦੇਖ ਲੈ ਮੈਂ।
ਉਹ ਭਰਾਵਾ ਵਿੱਚੋਂ ਕੱਢ ਦੇ, ਕਾਪੀ ਮੈਂ ਕਰਨੀ ਆ।
ਅਲਾ ਦਿਆ ਯਾ।
ਸਾਬੀ, ਤੂੰ ਲੈ ਆਂਦੇ ਪੈਸੇ?
ਗਾੜੀ ਨਾ ਪਾਪਾ।
ਕਿੰਨੇ ਕਿੰਨੇ ਲਾਏ ਨੇ? ਆਹੋ, ਤਿੰਨ ਤਿੰਨ ਹੀ ਹੋਏ।
3000 ਮਿਲਿਆ। 2 ਮਹੀਨੇ ਦੇ ਲੈ ਕੇ ਆਉਣੇ ਤੁਸੀਂ, ਹਨਾ?
ਹਾਂ।
ਹਾਂ।
ਅੱਛਾ।
ਕਿੰਨੇ ਲੈਣੇ? ਹੱਥ ਤੇ ਕਿੰਨੇ ਲੱਗਣੇ?
ਮੈਨੂੰ ਕੀ ਪਤਾ, ਮੈਨੂੰ ਦੇਣੇ ਤਾਂ ਦੇਖ ਲਓ, ਉਧਾਰੇ ਦੇਣੇ ਉਧਾਰੇ ਦੇ ਦੋ। ਨਿਮਰ।
10,000 ਲੈ ਲੈ ਦਿੱਤੀ ਤਾਂ ਫੇਰ ਦੇਖੀ ਆ।
ਹੱਥ ਨਾਲ ਗੰਦੇ ਹੋਏ ਨੇ ਨੋਟ।
ਆਹੋ, ਉਹ ਪਾੜ ਦਾ, ਪਾੜ ਕੇ ਲੈ ਲਾ। ਆਹ ਐਨਕਾਂ ਬਣਾ ਲੈ।
ਉਹ ਜੇ ਵੀ ਹੈ ਨਹੀਂ।
ਇੱਥੇ ਰੱਖ ਲਓ, ਉਹ ਕੋਈ ਨਹੀਂ, ਜਦੋਂ ਲੋੜ ਹੋਈ ਫਿਰ ਮੈਂ ਲੈ ਲੂੰਗੀ।
ਫੇਰ ਲੈ ਲੈਣੇ ਹਾਂ।
ਮੇਰੇ ਆ।
ਰੱਖ ਲਓ ਇੱਥੇ।
ਰਾਤ
ਇਹਨਾਂ ਨੂੰ ਨਹੀਂ ਦੇਣੇ ਹੈਗੇ, ਇਹਨਾਂ ਦੇ ਕੇ ਤੁਸੀਂ ਭੂਏ ਚੜਾ ਦਿੰਦੇ ਉਦਾਂ ਹੀ। ਲੈ, ਉਹ ਕਿੱਡੀ ਛੇਤੀ ਆਈ।
ਹਾਂ, 400 ਆ।
ਮੈਂ ਅੱਗੇ ਦੇਖਾਂ।
ਇੱਕ ਦੋ ਦੋ ਗੱਲ।
ਲੈ ਮੰਮੀ, ਉਹ ਉੱਥੇ ਰੱਖੋ ਤੁਸੀਂ ਆਪਣੇ ਕੋਲ।
ਰੱਖ ਲੈ, ਲੈ ਲਾ।
ਪਹਿਲਾਂ ਕਹਿੰਦੇ ਸੀ ਦੇਖਣਾ ਦੇਖਣਾ ਦੇਖਣਾ, ਹੁਣ ਜੇ ਮਿਲਦੇ ਹੁਣ ਲੈਂਦੇ ਨਹੀਂ।
ਜਦੋਂ ਮੈਂ ਕਿਹਾ ਮੈਨੂੰ ਚਾਹੀਦੇ ਹੋਏ ਫਿਰ ਮੈਂ ਲੈ ਲੂੰਗੀ, ਮੇਰੇ ਤੋਂ ਖਰਚ ਹੋ ਜਾਂਦੇ ਆ।
ਸਾਡੇ
ਫਿਰ ਖਰਚ ਨਹੀਂ ਪੈਸੇ ਹੁੰਦੇ ਆ।
ਮੇਰੀ ਐਨਕ ਬਣਾਣੀ ਨਾ, ਬਣਾ ਲੈਣਾ।
ਸਾਡੇ
ਓਏ, ਜੇ ਨਹੀਂ ਲੈਣੇ ਨਾ ਕਿਸੇ ਨੇ, ਮੈਂ ਹੁਣੀ ਹਟਾ ਦੇਣੇ ਉੱਤੇ ਨੂੰ।
ਸਾਡੇ
ਅੱਛਾ,
ਉਹ ਦੇ ਦੇ ਉਹਨੂੰ।
ਤੂੰ ਫਿਰ ਤੜਾ ਕੇ ਲਿਆ ਨਾ ਫੜਾ।
ਪਾਪੇ ਨੂੰ ਕਿੱਦਾਂ ਟੈਨਸ਼ਨ ਪਈ ਆ ਦਾਦੀ ਹੋਈ।
ਪੈਸੇ ਨਹੀਂ, ਉਹ 150 ਦੀ ਲੋੜ ਰਹਿੰਦੀ ਹਰ ਵੇਲੇ ਪੈਸੇ ਦੀ ਉਹਨੂੰ।
ਲੈ ਆ ਦੋ ਹਲੇ ਲੈ ਆ, ਗੱਲ ਕਰਦਾ।
ਉਹ ਲੱਗਾ ਘਰੇ ਨਹੀਂ ਮਿਲਿਆ, ਇਹਨੂੰ ਮਿਲਿਆ ਨਹੀਂ ਹੈਗਾ ਤਾਂ ਦੁਬਾਰਾ ਦੇਣ ਲੱਗੀ ਸੀ।
ਨਹੀਂ ਵੀ ਤੂੰ ਤੇਰਾ ਦਿਮਾਗ ਨਹੀਂ ਕੰਮ ਕਰਦਾ।
ਮੈਂ ਕਿਹਾ ਫਿਰ ਦਿੱਤਾ ਨੀ ਆਪ।
ਉਹ ਕਹਿੰਦੀ 50 50 ਦੇ, ਮੈਂ ਕਿਹਾ ਚੱਲ 100 100 ਦੇ ਦੇ।
ਬਸ ਬਸ ਬਸ।
50-50 ਚਾਹੀਦੇ ਭੂਹੇ ਦਾ, ਤੁਸੀਂ ਚੜਾਇਓ ਆ 100-100 ਰੁਪਈਆ ਦੇ ਕੇ।
ਚੱਲ ਹੋਊ ਫਿਰ ਤਾਂ ਕੀ ਆ, ਮੁੜ ਕੇ ਪੈਸਾ ਨਹੀਂ ਮੰਗਣਾ।
ਕੋਈ ਨਾ, ਕੋਈ ਨਾ।
ਮੰਗਣਾ।
ਆਹੋ।
ਅੱਧੇ ਆਈ ਸਹੀ ਹੋਏਗਾ।
ਆ ਇਹ ਸਵੇਰੇ ਮੰਗਦੀ ਪਈ ਸੀ ਪੈਸੇ ਬਸ।
ਨਹੀਂ, ਤੇਰਾ ਇਹੀ ਕੰਮ ਆ, ਤੂੰ ਪਤੰਗ ਹੀ ਲੁੱਟ ਲੁੱਟ ਲਿਆਉਂਦਾ ਰਹਿਣਾ।
ਲੈ ਆਪਣੇ ਖੇਤ ਚ ਡਿੱਗੇ, ਚੱਕਣੇ ਨਹੀਂ ਕਿਉਂ ਫੜ।
ਲੈ ਬਈ, ਫ੍ਰੀ ਦਾ ਪਤੰਗ।
10 ਪਤੰਗ ਲਿਆ ਕੇ ਦੇ ਦੇ ਮੁੰਡੇ ਨੂੰ।
ਬਾਪ ਨਹੀਂ ਆ।
ਚਾਹ ਲਿਆ,
ਯਾਰ ਚਾਵਲ।
ਚਾਹ ਲਿਆ ਓਏ ਕਾਲੇ।
ਹਾਂ, ਚਾਚੇ ਆਪਣੇ ਚਾਹ ਵੀ ਪਿਲਾ ਦੇ।
ਜਾ ਚਾਹ ਲਿਆ ਏ, ਇਹਨਾਂ ਦਾ ਕੰਮ ਕਰਦੇ ਹੁਣ।
ਆਹੋ, ਤੈਨੂੰ ਰੋਜ਼ ਲੁੱਟ ਲੁੱਟ ਕੇ ਪਤੰਗ ਲਿਆ ਕੇ ਦਿੰਦਾ ਆ।
ਲੁੱਟ ਕੇ ਕਿੱਥੇ?
ਪਤੰਗ ਤਾਂ ਲੈ।
ਅੱਛਾ।
ਅੱਗੇ ਤਾਂ ਤੇਰੇ ਮੂੰਹ 'ਚ ਚਾਹ ਪਾਉਂਦੇ ਕਰਨੀ, ਇਹਨੂੰ ਜਿੰਨੀ ਤੱਤੀ ਕਰਦਾ ਠੰਡੀ ਆ ਠੰਡੀ ਆ।
ਨਹੀਂ, ਤੂੰ ਇਹ ਪਤਾ ਕੀ ਕਰਦੀ ਆ? ਇਹ ਤਾਂ ਧੂੰਆਂ ਜਿਹਾ ਨਿਕਲਦਾ ਬਸ ਠੀਕ ਆ, ਤੱਤੀ ਹੋ ਗਈ।
ਬਸ ਇਹ ਭਾਫ ਜੀ ਨਿਕਲਦੀ ਦੇਖਦੀ ਚਾਹ ਚੋਂ।
ਪਤਾ ਹੀ ਆ, ਅਸੀਂ ਤਾਂ ਉੱਦੇ ਦੱਸਦੀ ਦਾ।
ਉਹ ਕੋਟੀ ਪਾ ਲਾ, ਠੰਡ ਵਾ।
ਹਾਂ, ਹੁਣ ਰਿੱਝਦੀ ਰਿੱਝਦੀ ਚਾਹ ਲਿਆ ਕੇ ਦਿੱਤੀ, ਹੋਰ ਮੈਂ ਕੀ ਕਰਾਂ?
ਆ ਗਲਾਸ ਹੈ ਥੱਲੇ।
ਮੈਂ ਕਿਹਾ ਰਸੋਈ ਚ ਆ ਜਾ ਕਰ, ਤੇਰੇ ਮੂੰਹ 'ਚ ਪਾਉਂਦੇ ਕਰਨੀ ਮੈਂ।
ਮੈਂ ਤੈਨੂੰ ਕਿਹਾ, ਤੈਨੂੰ ਇਹ ਠੰਡੀ ਨਹੀਂ ਕਿਹਾ ਮੈਂ ਡੰਗਰਾ, ਮੈਂ ਕਿਹਾ ਇਹ ਉਹ ਤੱਤੀ ਕਰਕੇ ਤਾਂ ਨਹੀਂ ਲਿਆਂਦੀ, ਇਦਾਂ ਪੁੱਛਿਆ ਤੈਨੂੰ ਮੈਂ।
ਅੱਛਾ, ਚੱਲ ਚੱਲੀਏ।
ਹਾਂ, ਬਹਾਨਾ ਕੋ ਵਧੀਆ ਬੱਕੀ ਬੁੱਕੀ ਦਰਦ ਕਰਾ ਤੂੰ ਮਾੜੀ ਜੀ, ਫੇਰ ਗੱਲਬਾਤ ਬਣਨੀ ਆ।
ਅੱਜ ਦਾ ਬੁਖਾਰ ਹੈਗਾ ਹੀ ਆ, ਕੱਲ ਹੋਰ ਹੋ ਜਾਊਗਾ।
ਬਸ ਆਹੀ ਕੁਛ ਰੱਖਿਓ।
ਤੇ ਉਹਨੇ ਵੀ ਪ੍ਰੈਣੇ ਰੱਖਣੀ ਆ ਹੁਣ। ਇਹਨੂੰ ਸਰਕਾਰੀ ਲਾ ਦਿਓ ਚੁੱਪ ਕਰਕੇ।
ਏਦਾਂ ਹੀ ਕਰਨੀ, ਸਰਕਾਰੀਆਂ ਚ ਹੀ ਲਾਉਣੇ ਆ।
ਬੇਵਕੂਫ ਹੈ। ਨਵੀਂ ਸਕੂਟਰੀ ਉਹਨੂੰ ਭੈਣ ਤੋਂ ਲਾ ਕੇ ਲੈ ਕੇ ਆਂਦਾ। ਏਦਾਂ ਲੈਦਰ ਘਰ ਜਾਂਦੇ ਏਦਾਂ ਅੱਛਾ।
ਨਾ ਕਰ ਓਏ।
ਆਉਣ ਕਿਹੜਾ।
2000 ਰੁਪਇਆ ਲੈਦਰਾਂ ਤੇ ਲਾਉਂਗਾ ਫਿਰ।
ਆਹੋ।
ਜਾਂਦਾ ਬਹੁਤ ਤੇਜ਼ ਆ ਇਹ।
ਇਹ ਜਾਂਦੇ ਸਾਰੇ ਛੇਤੀ ਜਾ ਜਾਂਦੇ ਆ।
ਨਹੀਂ, ਜਾਂਦਾ ਤੇਜ਼ ਆ ਇਹ, ਮੈਂ ਦੇਖਿਆ ਇਹ।
ਤੇਜ਼ ਬਹੁਤ ਜਾਂਦੇ ਆ ਇਹ।
ਇਹਨੂੰ ਪਤਾ ਨਹੀਂ ਲੱਗਾ।
ਹਾਂ, ਲਓ ਜੀ, ਮੰਮੀ ਨਾ ਮੈਨੂੰ 1000 ਰੁਪਈਆ ਦਿੰਦੇ ਪਏ ਆ, ਤੇ ਹੁਣ ਤੁਸੀਂ ਸਾਰੇ ਜਾਣਿਆਂ ਨੇ ਦੱਸਣਾ ਕਿ ਮੈਂ ਮੰਮੀ ਤੋਂ 1000 ਰੁਪਈਆ ਲੈ ਲਵਾਂ ਕਿ ਰਹਿਣ ਦੇਵਾਂ। ਤੇ ਜੇ ਤਾਂ ਤੁਹਾਡੇ ਸਾਰਿਆਂ ਦੇ ਕਮੈਂਟਾਂ ਦੇ ਵਿੱਚ ਰਾਏ ਹੋਈ ਵੀ ਹਾਂਜੀ ਕੋਈ ਗੱਲ ਨਹੀਂ, ਲੈ ਲਓ ਆਪਣੀ ਸੱਸ ਤੋਂ 1000 ਰੁਪਈਆ, ਫੇਰ ਤਾਂ ਮੈਂ ਚਲੋ ਲੈ ਲੂੰਗੀ, ਹਨਾ। ਜੇ ਤੁਸੀਂ ਕਿਹਾ ਵੀ ਨਹੀਂ ਰਹਿਣ ਦੋ, ਚਲੋ ਕੋਈ ਗੱਲ ਨਹੀਂ ਹਨਾ, ਫੇਰ ਕਿਤੇ ਸਹੀ, ਤਾਂ ਫੇਰ ਆਪਾਂ ਰਹਿਣ ਦੇਣਾ ਮੰਮੀ ਤੋਂ। ਠੀਕ ਆ ਮੰਮੀ?
ਅੱਛਾ।
ਆਹੋ, ਦੱਸੋ ਫੇ।
ਮੈਂ ਦਿੰਦੀ ਪਈ ਆ, ਤੂੰ ਫੜਦੀ ਨਹੀਂ ਹੋ।
ਫਿਰ ਮੈਂ ਉਹੀ, ਚਲੋ ਦੇਖਦੇ ਆ ਆਪਣੇ ਹੁਣ ਕਮੈਂਟਾਂ 'ਚ ਹਨਾ ਸਾਰੇ ਕੀ ਕਹਿੰਦੇ।
ਹੁਣ ਤੂੰ ਆਪਸ ਸਲਾਹ ਲੈ ਲਾ ਤੂੰ ਇੱਧਰ।
ਹਾਂ, ਹੁਣ ਮੰਮੀ ਕਹਿੰਦੀ ਆਪਣੇ YouTube ਵਾਲਿਆਂ ਤੋਂ ਸਲਾਹ ਲੈ ਲਓ, ਆਪਣੀ ਫੈਮਿਲੀ ਤੋਂ ਵੀ ਉਹ ਕੀ ਕਹਿੰਦੇ ਆ। ਜੇ ਤਾਂ ਕਹੋਗੇ ਲੈ ਲਾ ਤਾਂ ਮੈਂ ਪੈਸੇ ਦੇਣ ਨੂੰ ਤਿਆਰ ਆ, ਫੜ ਲਈ, ਤੇ ਜੇ ਉਹ ਕਹੋਗੇ ਨਹੀਂ ਤਾਂ ਫੇਰ ਤੇਰੀ ਮਰਜ਼ੀ ਆ, ਹਨਾ। ਚਲੋ ਦੇਖਦੇ ਆ ਵੀ ਹੁਣ ਮੈਨੂੰ ਸਾਰੇ ਤੁਹਾਡੇ ਕਮੈਂਟਾਂ ਦੀ ਵੇਟ ਆ, ਤੇ ਤੁਸੀਂ ਸਾਰੇ ਜਣੇ ਦੱਸਿਓ ਆਪਣੀ ਆਪਣੀ ਰਾਏ ਵੀ ਮੈਨੂੰ ਕਿੱਦਾਂ ਕਰਨੀ ਚਾਹੀਦੀ ਆ। ਤੇ ਜੇ ਤਾਂ ਤੁਹਾਡੀ ਜ਼ਿਆਦਾਤਰ ਹਾਂ ਹੋਈ ਤਾਂ ਆਪਾਂ ਪੈਸੇ ਤੁਹਾਡੇ ਸਾਹਮਣੇ ਲੈਣੇ ਆ ਔਨ ਕੈਮਰਾ, ਤੇ ਜੇ ਮੰਨ ਲਓ ਕਿ ਨਾ ਹੋਏ ਤਾਂ ਆਪਾਂ ਤੁਹਾਡੇ ਸਾਹਮਣੇ ਕਹਿ ਦੇਣਾ ਮੰਮੀ ਨੂੰ ਵੀ ਰਹਿਣ ਦਿਓ। ਠੀਕ ਆ ਜੀ। ਚਲੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤੇ ਸਾਰੇ ਜਣੇ ਆਪਣੀ ਰਾਏ ਜ਼ਰੂਰ ਦਿਓ ਜੀ।
ਆ ਸਲਾਹ ਕਰ ਲਿਓ।
ਆਹ ਸਲਾਹ ਕਰ ਲਿਓ ਤੇ ਦੱਸਿਓ ਫੇਰ।